ਕੇ ਨਹਾਲਾ, ਮੋਟਰ ਚੱਲੀ ਜਾਂਦੀ, ਫ੍ਰੀ ਦਾ ਪਾਣੀ ਆ। ਜਾ ਕੇ ਤੇ ਚੁੱਭੀ ਲਾ ਆ।
ਤੇ ਜੇ ਮੈਂ ਨਾ ਨਹਾਉਣਾ ਹੋਵੇ ਫੇਰ?
ਤੇ ਉਥੋਂ ਗੋਹਾ ਮਾਰਿਆ ਜਾ ਕੇ।
ਪਾਣੀ ਵੇਖ ਕੇ ਉੱਥੇ ਨਹਾਇਓ ਜਾ ਕੇ, ਤੜਕੇ ਹੀ ਨਹਾਲ ਕੇ ਜਾ ਕੇ ਮਰ ਜੀਏ ਉੱਥੇ ਕਿਤੇ ਠੰਡੇ ਪਾਣੀ ਨਾਲ।
ਕਿਉਂ ਤੇ ਨਹਾਤਾ ਨਹੀਂ ਜਾਂਦਾ ਠੰਡੇ ਪਾਣੀ ਨਾਲ? ਇੱਡੇ ਤੁਸੀਂ ਮਰ ਕੇ ਖੁਰਨ ਲੱਗੇ ਆ।
ਸਾਡੀ ਬੀਬੀ ਕਹਿੰਦੀ ਤੁਸੀਂ ਰਾਤ ਨੂੰ ਲੇਟ ਘਰੇ ਵੜਦੇ ਆ, ਤੇ ਰਾਤ ਮੇਰਾ ਪੇਟੀਐਮ ਵਾਲਾ ਫੋਨ ਦੇ, ਕਿੱਥੇ ਆ ਵਾਪਸ?
ਮੇਰੇ ਕੋਲ ਫੋਨ ਹੈ ਹੀ ਨਹੀਂ ਅਜੇ। ਤੂੰ ਬਹਾਨਾ ਲਾ ਕੇ ਲੈ ਗਿਆ ਨਾ ਚਾਬੀ, ਅੱਜ ਰਾਤ ਨੂੰ ਜਾ ਕੇ ਵਿਖਾਈ ਮੈਨੂੰ।
ਜੱਟ ਨੇ ਮਿਹਨਤ ਦੀਆਂ ਲਈਆਂ ਵਾ ਤੇ ਮੈਂ ਚਲਾ ਸਕਦਾ ਇਹਨਾਂ ਨੂੰ। ਤੇ ਜਾਣਾ ਤੇ ਇੱਥੇ ਰਹਿ ਭੱਜ ਹੈਂ।
ਮੈਮ ਨੇ ਬੋਲਣਾ ਵਾ, ਛੁੱਟੀਆਂ ਹੀ ਕਰ ਦੇਣਾ।
ਮੈਮ ਨੇ ਬੋਲਣਾ। ਓਕੇ ਮੈਮ, ਤੁਸੀਂ ਵੀ ਚੱਲੇ? ਓਕੇ ਬਾਏ। ਤੁਹਾਡੇ ਕੱਪ ਠੀਕ ਆ?
ਕਿਹਾ ਸੀਗਾ ਜੀ ਅਸੀਂ ਤੁਹਾਨੂੰ।
ਕਰ ਦਿਓ ਬੰਦ ਛੇਤੀ। ਅੱਜ ਤਾਂ ਪੇਕੇ ਜਾਣਾ, ਅੱਜ ਤਾਂ ਉੱਡੀ ਫਿਰਦੀ ਐ। ਅੱਜ ਤਾਂ ਕਹਿੰਦੇ ਬੁਲਟ ਟ੍ਰੇਨ ਬਣ ਕੇ ਹੀ ਕੰਮ ਕਰਦੀ ਐ। ਹੈਂ, ਗੁਰਮੁਖ ਹੋਣੀ ਬਿਸਕੁਟਾਂ ਦੇ ਨਾਲ ਬੈਠਿਆ ਦਾ ਵੀ ਹਾਲਾਂਕਿ ਇਹਦਾ ਬਾਹਰ ਦਾ ਖਾਣਾ ਬੰਦ ਕੀਤਾ ਆ, ਅੰਦਰੋਂ ਅੰਦਰ ਖਾ ਲਈ ਚੰਗਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੇ ਜਾਣਾ ਹੀ ਆ, ਹੋਰ ਕੀ ਕਰਨਾ?
ਤੇ ਜਾਣਾ ਤੇ ਇੱਥੇ ਰਹਿ ਭੱਜ ਹੈਂ।
ਮੈਮ ਨੇ ਬੋਲਣਾ ਵਾ, ਛੁੱਟੀਆਂ ਹੀ ਕਰ ਦੇਣਾ।
ਮੈਮ ਨੇ ਬੋਲਣਾ। ਓਕੇ ਮੈਮ, ਤੁਸੀਂ ਵੀ ਚੱਲੇ? ਓਕੇ ਬਾਏ। ਤੁਹਾਡੇ ਕੱਪ ਠੀਕ ਆ? ਕਿਹਨੂੰ ਕਿਹਨੂੰ ਕੱਪ ਪਸੰਦ ਆਇਆ?
ਮੈਨੂੰ।
Thank you ਕਿੰਨੇ ਕਹਿਣਾ ਸੀ?
ਕਿਹਾ ਸੀਗਾ ਜੀ ਅਸੀਂ ਤੁਹਾਨੂੰ।
Welcome.
ਜਾ ਕੇ ਨਹਾਲਾ, ਮੋਟਰ ਚੱਲੀ ਜਾਂਦੀ, ਫ੍ਰੀ ਦਾ ਪਾਣੀ ਆ। ਜਾ ਕੇ ਤੇ ਚੁੱਭੀ ਲਾ ਆ।
ਤੇ ਜੇ ਮੈਂ ਨਾ ਨਹਾਉਣਾ ਹੋਵੇ ਫੇਰ?
ਤੇ ਉਥੋਂ ਗੋਹਾ ਮਾਰਿਆ ਜਾ ਕੇ।
ਇਹਨੂੰ ਆਟੀ ਲੂਰੀਆਂ ਨਿਕਲੀ।
ਤੂੰ ਬਹੁਤ ਹੱਸਦੀ ਆ।
ਬੈਠੀ ਨਾ ਆਟੀ ਲੂਰੀਆਂ।
ਐਵੇਂ ਪਾਣੀ ਵੇਖ ਕੇ ਉੱਥੇ ਨਹਾਇਓ ਜਾ ਕੇ, ਤੜਕੇ ਹੀ ਨਹਾਲ ਕੇ ਜਾ ਕੇ ਮਰ ਜੀਏ ਉੱਥੇ ਕਿਤੇ ਠੰਡੇ ਪਾਣੀ ਨਾਲ।
ਕਿਉਂ ਤੇ ਨਹਾਤਾ ਨਹੀਂ ਜਾਂਦਾ ਠੰਡੇ ਪਾਣੀ ਨਾਲ? ਇੱਡੇ ਤੁਸੀਂ ਮਰ ਕੇ ਖੁਰਨ ਲੱਗੇ ਆ ਤੁਸੀਂ ਉੱਥੇ।
ਹਾਂ।
ਐਵੇਂ ਮੋਟਰ ਚੱਲਦੀ ਵੇਖ ਕੇ ਮਿੰਟ ਬਾਅਦ
ਹਾਂ, ਐਦਾਂ ਨਾ ਕਰੀ ਜਾਇਆ ਕਰ। ਹਾਂ, ਵੀ ਕਹਿੰਦੀ ਤੁਸੀਂ ਰਾਤ ਨੂੰ ਲੇਟ ਘਰੇ ਵੜਦੇ ਆ, ਤੇ ਰਾਤ ਮੇਰਾ ਪੇਟੀਐਮ ਵਾਲਾ ਫੋਨ ਦੇ, ਕਿੱਥੇ ਆ ਵਾਪਸ?
ਮੇਰੇ ਕੋਲ ਫੋਨ ਹੈ ਹੀ ਨਹੀਂ।
ਸਹੁੰ ਖਾ, ਕਿੱਥੇ ਆ? ਰਾਤ ਦਾ ਮੇਰਾ ਪੇਟੀਐਮ ਵਾਲਾ ਫੋਨ ਕਬਜ਼ੇ 'ਚ ਕਰੀ ਬੈਠੀ ਆ।
ਅਜੇ ਤੂੰ ਬਹਾਨਾ ਲਾ ਕੇ ਲੈ ਗਿਆ ਨਾ ਚਾਬੀ, ਅੱਜ ਰਾਤ ਨੂੰ ਜਾ ਕੇ ਵਿਖਾਈ ਮੈਨੂੰ।
ਜੱਟ ਨੇ ਮਿਹਨਤ ਦੀਆਂ ਲਈਆਂ ਵਾ ਤੇ ਮੈਂ ਚਲਾ ਸਕਦਾ ਇਹਨਾਂ ਨੂੰ। ਜੀਪ ਲੈ ਜੂ, ਜੀਪ ਲੈ ਜੂ ਮੈਂ ਤਾਂ। ਜਿੱਥੇ ਮੈਂ ਜਿੱਥੇ ਵਾਰਾ ਹੋਣਾ, ਮੈਂ ਹੋ ਹੀ ਜਾਣਾ।
ਤੇ ਲੈ ਜੀ। ਤੇ ਹੋ ਵਾਰਾ।
ਲੰਡੇ ਚਿੜੇ ਉੱਡ ਜਾਂਦੇ, ਤੋਤਿਆਂ ਨੂੰ ਬਾਗ ਬਥੇਰੇ, ਠੀਕ ਆ ਥੇਰੇ।
ਤੇ ਜਦੋਂ ਤੋਤਿਆਂ ਨੂੰ ਫਿਰ ਪੈਂਦੀਆਂ ਨਾ ਇੱਲਾਂ, ਤੇ ਉਦੋਂ ਫਿਰ ਕਾਬੂ ਵੀ ਬੜੀ ਛੇਤੀ
ਕੁੱਲ ਮਿਲਾ ਕੇ ਮੰਮੀ ਤੂੰ ਇੱਲ ਆ।
ਆਹੋ, ਇੱਲ ਆ ਮੈਂ।
ਆ ਚੱਕ, ਆ ਜਾਂਦੀ ਆ ਫੇਰ, ਆ ਚੱਕ। ਆ ਕਿਵੇਂ ਰਿਹਾ ਮਾਹੌਲ? ਘੁੰਮ ਕੇ ਨੀ ਵੇਖਦੀ ਓਏ, ਘੁੰਮ ਕੇ ਤਾਂ ਵੇਂਦੀ ਨਹੀਂ ਹੁਣ। ਆ ਭੈਣ, ਆ ਤੇਰੀ ਕੁੜੀ ਲੱਗਾ ਲੈ ਗਈ ਗੇਮ ਸਾਰੀ।
ਲਓ ਵੀ ਸਾਡੇ ਘਰ ਦੇ ਤੁਹਾਨੂੰ ਇੱਕ ਮੈਂਬਰ ਨਾਲ ਮਿਲਾਇਆ ਜਾਵੇ। ਇਹ ਸਾਰੀ ਦਿਹਾੜੀ ਸਾਡੇ ਕੋਲ ਹੀ ਰਹਿੰਦਾ ਏ। ਵੇਖ ਸਕਦੇ ਹੋ ਤੁਸੀਂ ਇਹ ਗੋਲ ਮਟੋਲ ਕਿਟੀ ਨੂੰ, ਇਹ ਸਾਰੀ ਦਿਹਾੜੀ ਸਾਡੇ ਕੋਲ ਹੀ ਰਹਿੰਦੀ ਹੈ ਇੱਥੇ। ਇਹ ਵੇਖਣ ਦੇ ਹੀ ਹੁਣ ਇਹ ਉੱਠ ਕੇ ਪਰੇ ਜਾਣ ਤੇ ਮੈਂ ਵੀ ਉੱਠ ਕੇ ਕਿਸੇ ਪਾਸੇ ਜਾਵਾਂ। ਇਹਨੂੰ ਹੁਣ ਰਸੋਈ ਦਾ ਬੂਹਾ ਦੀਂਦਾ ਪਿਆ ਖੁੱਲਾ, ਇਹਨੂੰ ਐ ਆ ਕਿ ਮੈਂ ਉਸ ਪਾਸੇ ਵੜ ਜਾਵਾਂ ਜਿੱਥੇ ਖਜ਼ਾਨਿਆਂ ਭੰਡਾਰ ਪਿਆ ਏ, ਕਹਿੰਦੇ ਅਨਾਜ ਦਾ ਹਨਾ, ਮੌਜਾਂ ਹੀ ਮੌਜਾਂ। ਕਹੇ ਇੱਕ ਦਿਨ ਗੇਟ ਖੁੱਲਾ ਰਸੋਈ ਦਾ ਰਹਿ ਜਾਵੇ ਤੇ ਮੇਰੀਆਂ ਮੌਜਾਂ ਹੀ ਮੌਜਾਂ, ਆਨੰਦ ਹੀ ਬਣ ਜਾਂਦੇ। ਤੇ ਕਰ ਦਿਓ ਬੰਦ ਛੇਤੀ, ਅੱਜ ਤਾਂ ਪੇਕੇ ਜਾਣਾ, ਅੱਜ ਤਾਂ ਉੱਡੀ ਫਿਰਦੀ ਐ, ਅੱਜ ਤਾਂ ਕਹਿੰਦੇ ਬੁਲਟ ਟ੍ਰੇਨ ਬਣ ਕੇ ਕੰਮ ਕਰਦੀ ਐ। ਚਾਹ ਨਾ ਚਾਪਾਂ ਹੈ ਗੁਰਮੁਖ ਹੋਣੀ ਬਿਸਕੁਟਾਂ ਦੇ ਨਾਲ ਬੈਠਿਆ ਦਾ ਵੀ ਸੋਚ ਵਿਚਾਰੇ ਗਰੀਬਾਂ ਦਾ ਵੀ, ਗੁਰਮੁਖ ਹੋਣਾ ਦਾ ਹੈ।
ਮੈਂ ਤਾਂ ਖਾਧੀ ਜਾਣੀ ਆ, ਮੈਂ ਤਾਂ ਮੂੰਹ ਨਹੀਂ ਹਿਲਦਾ।
ਉਹ ਵੇਲ, ਹਾਲਾਂਕਿ ਇਹਦਾ ਬਾਹਰ ਦਾ ਖਾਣਾ ਬੰਦ ਕੀਤਾ ਆ, ਅੰਦਰੋਂ ਅੰਦਰ ਖਾ ਲਈ ਚੰਗਾ, ਬਾਹਰੋਂ ਨਾ ਖਾਈ।
ਖਾਧਾ ਜਾਂਦਾ ਤਾਂ ਹੀ।
ਕਿਉਂ ਜੜ ਦੁਖਦੀ? ਔਖਾ ਕੰਮ, ਪੀੜਤ ਵਾਲੇ ਆ ਰੋਗਾਂ ਤੋਂ। ਚਾਹ ਪੀਵਾਂਗੇ ਆਪਾਂ ਤਾਂ ਕਿ ਨਹੀਂ ਗੁਰਮੁਖ ਆ ਇੰਨਾ ਆਂਦਾ ਕਿ ਕਿਵੇਂ
ਕਿੰਨੀ ਕੁ ਵਾਰੀ ਮਾਤਾ ਨੂੰ ਸਟੋਰੀਆਂ ਪਾਤਾ, ਕਿੰਨੀ ਕੁ ਵਾਰੀ ਠੀਕ ਕੀਤਾ, ਕਿੰਨੀ ਕੁ ਵਾਰੀ।
ਮਾਤਾ ਸਾਡੀ ਢਿੱਲੀ ਹੋ ਜਾਂਦੀ ਤੇ ਕੀ ਕਰੀਏ ਹੁਣ ਅਸੀਂ ਤੇ।
ਹੂੰ।
ਸਾਡੇ ਕੋਲ ਦੋ ਤਾਂ ਮਾਤਾਵਾਂ ਵਾ, ਇੱਕ ਸਾਡੇ ਕੋਲ ਨੂਰਪੁਰੇ ਵਾਲੀ ਆ ਤੇ ਇੱਕ ਇੱਥੋਂ ਹੰਬੜਾਂ ਵਾਲੀ ਆ, ਜਿਨ੍ਹਾਂ ਨਾਲ ਸਾਡਾ ਮੋਹ ਪਿਆਰ ਇੰਨਾ ਜ਼ਿਆਦਾ, ਤੇ ਹੁਣ ਅਸੀਂ ਕੀ ਕਰੀਏ?
ਹਾਂ। ਹੂੰ। ਸਾਂਭਣ ਵਾਲੀ। ਹਾਂ। ਠੀਕ ਹੈ।
ਹੁਣ ਉਧਰ ਵੀ ਢਿੱਲਾ ਮਾਸਾ ਹੋ ਜੇ ਤੇ ਉਧਰ ਵੀ ਭੱਜਣਾ ਪੈਂਦਾ, ਤੇ ਇੱਧਰ ਪੈ ਜੇ ਤੇ ਇੱਧਰ ਵੀ ਭੱਜਣਾ ਪੈਂਦਾ ਹੈ। ਫਿਰ ਮਾਤਾ ਹੋਣੀ ਤਾਂ ਜਿੱਦਾਂ ਢਿੱਲੇ ਹੋਣੇ ਹਲੇ ਸਰਦਾਰ ਸਾਹਿਬ ਦਾ ਨਹੀਂ ਤੁਹਾਨੂੰ ਪਤਾ, ਹਲੇ ਮੈਨੂੰ ਫੋਨ ਲਾ ਲਾ ਕੇ ਪੁੱਛੀ ਜਾਂਦੇ ਕਿੰਨੇ ਟਾਈਮ ਨੂੰ ਆਉਣਾ ਸਰਦਾਰ ਸਾਹਿਬ।
ਹਾਂ, ਕਹਿੰਦੇ
ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ, ਟੈਨਸ਼ਨ ਨਾਲ, ਮੈਂ ਕਿਹਾ ਸਰਦਾਰ ਨਹੀਂ ਤੁਹਾਡੇ ਹੁਣ ਠੀਕ ਆ। ਹੁਣ ਤਾਂ ਮੈਂ ਲੱਤਾਂ ਤੇ ਲੱਤਾਂ ਰੱਖ ਕੇ ਤੁਰੀ ਜਾਂਦੀ ਵਧੀਆ ਆਰਾਮ ਨਾਲ, ਹੁਣ ਤਾਂ ਕੋਈ ਚੱਕਰ ਹੀ ਨਹੀਂ ਤੇ।
ਸਵੇਰੇ ਤਾਂ ਐਂ ਰੋਂਦੇ ਸੀ ਸਵੇਰੇ।
ਹਾਂ, ਸਵੇਰੇ ਦਾ ਬਸ ਮੈਂ ਨਹੀਂ, ਮੈਂ ਕਿਹਾ DMC ਲੈ ਜਾਂਦੇ ਮਾਤਾ ਨੂੰ, ਕਿਹਾ ਵੀ ਉੱਥੇ ਵਿਖਾਉਣੇ। ਨਹੀਂ ਬਲਕਰਨ, ਉਹਨਾਂ ਨੇ ਮੈਨੂੰ ਉੱਥੇ ਰੱਖ ਲੈਣਾ, ਮੈਂ ਨਹੀਂ ਉੱਥੇ ਜਾਣਾ, ਮੈਂ ਨਹੀਂ ਉੱਥੇ ਜਾਣਾ।
ਨਹੀਂ ਜਾਣਾ ਮੈਂ ਉੱਧਰ ਹੀ ਗਿਆ, ਮੈਂ ਕਿਹਾ ਨਹੀਂ ਜਾਣਾ।
ਬੁਖਾਰ ਵੀ ਬਲਕਰਨ 104।
104 ਤੇ ਬੁਖਾਰ ਫੇਰ ਮਾਤਾ ਦਾ ਅੱਜ ਨਾਰਮਲ ਹੋਇਆ। ਮੰਮੀ ਨੇ ਟੈਨਸ਼ਨ ਜ਼ਿਆਦਾ ਲੈ ਜਾਂਦੀ ਆ ਸੱਚ।
ਹੁਣ ਫੇਰ ਠੰਡ ਲੱਗੀ।
ਨਹੀਂ ਬਲਕਰਨ, ਟੈਨਸ਼ਨ ਨਾ, ਮੈਨੂੰ ਬੁਖਾਰ ਤੇ ਕੋਈ ਹੈ, ਹੋਰ ਮੈਨੂੰ ਟੈਨਸ਼ਨ ਨਹੀਂ ਕੋਈ।
ਹੁਣ ਨਾ ਟੈਨਸ਼ਨ ਲਿਆ ਕਰ। ਮੈਂ ਕਿਹਾ ਸਾਰੀ ਜ਼ਿੰਦਗੀ ਸੁੱਖ ਹੀ ਸੁੱਖ ਆ ਤੇਰੀ ਲਾਈਫ 'ਚ, ਕਾਹਦੇ ਨਾਲ ਮਾਤਾ ਟੈਨਸ਼ਨ ਲਿਆ ਕਰ?
ਚੱਲ ਮਹਾਰਾਜ ਸੋਖ ਹੀ ਰੱਖੇ ਵਾਹਿਗੁਰੂ, ਪਰ ਆਏ ਜਿੰਨਾ ਚਿਰ ਹੁਣ।
ਸਾਡੇ ਹੁੰਦੇ ਕਾਹਤੋਂ ਟੈਨਸ਼ਨ ਲੈਣੀ? ਹਾਂ।
ਵੀਰ ਤੇਰਾ ਸਿਰ ਕਿੰਨਾ ਖਾ ਗਿਆ, ਸਹੁੰ ਖਾ ਕੇ ਦੱਸੀਏ।
ਸੱਚੀ ਦੱਸ ਦੇ।
ਹੈਗਾ ਤੇਰੇ ਸਿਰ 'ਚ ਕੁਝ ਬਚਿਆ ਕਿ ਨਹੀਂ ਹੁਣ?
ਨਹੀਂ ਬਈ, ਹੋਣੀ ਆਇਆ ਨਾ ਮੈਂ ਸਹੀ ਦੱਸੂ।
ਆਏ ਓਏ, ਜਿਹੜਾ ਆ ਤੂੰ ਪਾ ਲਈ ਨਾ, ਆਏ ਓਏ, ਜਿਹੜਾ ਤੇਰਾ ਸਰੀਰ ਆ ਨਾ ਇਹ 'ਚ ਦਿਖਦਾ, ਸਹੁੰ ਲੱਗਾ ਜਿੱਦਾਂ ਤੇਰੇ ਵਾਲ ਹੋਵੇ ਤੇ ਅੱਖਾਂ 'ਚ ਲੈਂਜ ਪਾਏ ਹੁਣ, ਸਹੁੰ ਲੱਗੇ ਕੁੜੀ ਨਾ ਲੱਗੇ ਤੂੰ। ਆਏ ਓਏ, ਥੋੜਾ ਸਾਈਡ ਇਦਾਂ ਜੇ ਕਰਦੇ ਤੇ ਜਿੰਮ ਵਾਲੇ। ਓ
ਓ ਯਾਰ ਸਹੀ ਹੈ ਕਾਰਗੋ ਗੁੱਗੂ ਵੇਖੀ।
ਬਹੁਤ ਸੋਹਣੇ ਲੱਗਣ ਦਾ ਆ। ਓ ਵਾਓ,
ਟੀ-ਸ਼ਰਟ ਆਵੇ ਪਾਉਣ ਲੱਗੇ ਆਪਾਂ ਆਵੇ।
ਜਾਣ ਕੇ ਡੋਲੇ ਐ ਐ ਐ ਐ ਇੱਕ ਕਿੱਧਰ ਹੋਰ ਆ। ਮਾਲ ਜਦੋਂ ਤੇਜ਼ ਖਾਦਾ ਹੋਇਆ ਤੋੜ ਦੂਗਾ ਤੁਹਾਡਾ।
ਜੋ ਮਰਜ਼ੀ ਹੋਇਆ ਸਾਰੇ ਯਾਰਾਂ ਨੂੰ ਕੀਤਾ ਵਾ, ਦੱਸਦੇ ਹਾਂ।
ਸਾਰੇ ਰਾਜੀ ਕੀਤੇ ਆਪਾਂ, ਕੋਈ ਨਹੀਂ ਛੱਡਿਆਗਾ।
ਹਾਂ, ਤੇ
ਚੱਕਦਾ ਗਰੀਬੀ।
ਵੀਰ ਹੋਣਾ ਦੇ ਵੀ ਅਸੀਂ, ਮੇਰੇ ਹਿਸਾਬ ਟਾਈਮ ਕਿੰਨਾ ਹੋ ਗਿਆ?
11 ਵੱਜ ਗਏ।
ਤੇ 11 ਵਜੇ ਤੱਕ ਵੀਰ ਹੋਣਾ ਦੋਵਾਂ ਨੂੰ ਰੱਖਿਆ ਜੀ ਇੱਥੇ।
ਬੱਲੇ ਜਕਾਰੇ ਵਾਲੀ
ਹਲੇ ਵੀ
ਜੁਗਾੜੇ
ਗੱਲ ਹੀ
ਸ਼ਰਟਾਂ ਟਰਾਈ ਕਰ ਰਹੇ ਆ ਬ్రో।
ਵਾਲੇ ਤੇ ਕੋਈ ਗੱਲ ਹੀ ਨਹੀਂ, ਹਜੇ ਵੀ ਸ਼ਰਟਾਂ ਟਰਾਈ ਕਰੀ ਆਉਂਦਾ ਸਾਰੇ ਕਲਰ।
ਕੈਸਾ ਲਗਾ ਕਲਰ ਬਤਾਓ ਬ్రో।
11 ਵੱਜ ਗਏ। ਅਥੈਂਟਿਕ ਚੀਜ਼ਾਂ ਭਾ, ਇਹ ਕਿੱਥੇ ਐਡਰੈਸ ਅਡਰੂਸ ਮਾੜਾ ਦੱਸੋ ਯਾਰ।
ਘੋੜੀਆਂ ਖੁਰਦ ਪਿੰਡ ਵੀਰੇ, ਪਿੰਡ ਘੋੜੀਆਂ ਖੁਰਦ।
ਹਾਂ, ਤੇ ਪਿੰਡ ਆ ਹਨਾ, ਵੇਖ ਲਓ, ਇਹ ਸਿਰਾ ਹੀ ਕਰਾਇਆ ਪਿਆ ਪਿੰਡ ਵਾਲਾ। ਉਹ ਚੱਕ ਚੱਕ ਲਈ ਆਉਂਦਾ ਸਾਰੇ ਰੰਗ ਉਹਦੇ ਲਈ। ਇਹ ਨਹੀਂ ਰੱਜਣਾ ਹੈਪੀ ਟਾਇਰਾਂ ਵਾਲੇ ਦਾ, ਇਹ ਟਾਇਰ ਵੇਚ ਵੇਚ ਨਹੀਂ ਰੱਜੇ।
ਹੁਣ ਇਸ ਕੰਮ ਤੇ ਹੋ ਗਏ ਹੁਣ।
ਹਾਂ, ਟਾਇਰਾਂ ਵਾਲਾ ਕੰਮ ਛੱਡ ਦਿੰਦੇ ਤੇ ਫੇਰ ਮਰਨ ਦਾ ਇਧਰੋਂ ਇੱਧਰ ਆ ਗਏ।
ਇਸ ਕੰਮ ਤੇ ਹੋ ਗਏ।
ਉਹ ਸ਼ਾਹ, ਆਪਣਾ ਕੋਈ ਕੰਟੈਕਟ ਨੰਬਰ ਯਾਰ?
ਕੰਟੈਕਟ ਵੀਰੇ 96531 05628।
ਚੱਕ ਦੋ ਗਰੀਬੀ ਸਾਰਿਆਂ ਦੀ।
ਓਕੇ, ਇੰਸਟਾ ਪੇਜ ਵੀ ਹੈਗਾ?
ਇੰਸਟਾ ਪੇਜ ਵੀ ਹੈਗਾ, ਹਾਂਜੀ।
ਉਹ ਦੱਸੋ,
ਇੰਸਟਾ ਹੈਗਾ ਆਪਣੇ, ਇੰਸਟਾ ਤੇ
ਦਿਖਾਇਓ। ਤੇ WhatsApp ਤੇ ਪੋਡਕਾਸਟ ਬਣਿਆ ਹੋਣਾ ਤੁਹਾਡਾ, ਐਡ ਹੋ ਜਾਂਦੇ ਨੇ, ਇਸੇ ਨੰਬਰ ਤੇ ਹੋ ਜਾਣਗੇ।
ਹਾਂਜੀ। ਹਾਂਜੀ, ਇਸੇ ਨੰਬਰ ਤੇ।
ਯਾਰ ਜੈਸ ਚੀਜ਼ਾਂ ਪਈਆਂ ਇਹਨਾਂ ਕੋਲ। ਮੈਂ ਇੱਕ ਨਿੱਕੀ ਟ੍ਰੇਲਰ ਵਿਖਾਦਾ ਇਹਨਾਂ ਨੂੰ। ਆਹ ਦਿਖਾ ਸ਼ਾਹ, ਇੱਕ ਨਿੱਕਾ ਜਿਹਾ ਟ੍ਰੇਲਰ ਵਿਖਾ ਦੇਣਾ ਯਾਰ, ਜਿਹਨੂੰ ਪਤਾ ਆ।
ਆਲਾ ਇੱਥੋਂ ਆਇਆ।
ਅੰਨਾ ਵਾ ਬਸ ਆ ਇਹ ਫੈਬਰਿਕ ਤੋਂ ਪਤਾ ਲੱਗ ਜਾਣਾ, ਹੁਣ ਕਹਿਣ ਦੀ ਗੱਲ ਹੀ ਨਹੀਂ ਕੋਈ। ਜਿਹੜੇ ਬੰਦਿਆਂ ਬਾਹਰਲਿਆਂ ਨੂੰ ਪਤਾ ਸੋ ਪਤਾ ਹੈ। ਚੱਕਦੇ ਆ ਗਰੀਬੀ। ਅੰਨੇ ਹੋਏ ਵੇ ਖਾ ਕੇ ਸਾਲੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।